ਆਮ ਆਦਮੀ ਪਾਰਟੀ ਬਸੀ ਪਠਾਨਾ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਦੇਸ਼ ਨੂੰ ਆਜ਼ਾਦੀ ਮਿਲੇ 75 ਸਾਲ ਹੋ ਗਏ ਨੇ ਪਰ ਦੇਸ਼ ਦੀਆਂ ਸਾਰੀਆਂ ਹਾਈ ਕੋਰਟਾਂ ਵਿੱਚ ਕਿਸੇ ਵੀ ਰਾਜ ਦੇ ਵਕੀਲ ਜਾਂ ਸਰਕਾਰੀ ਵਕੀਲਾਂ ਦੀ ਭਰਤੀ ਲਈ ਐਸਆਈਐਸਟੀ ਲਈ ਕੋਈ ਰਾਖਵਾਕਰਨ ਨਹੀਂ ਹੈ ਉਹਨਾਂ ਦੱਸਿਆ ਕਿ 2017 ਵਿੱਚ ਜਦੋਂ ਪੰਜਾਬ ਵਿੱਚ ਕਾਂਗਰਸ ਦੀ ਸਰਕਾਰ ਸੀ ਸਾਡੀ ਪਾਰਟੀ ਨੇ ਇਹ ਮੰਗ ਰੱਖੀ ਸੀ ਪਰੰਤੂ ਆਪਣੇ ਆਪ ਨੂੰ ਦ੍ਰਿਤੀ ਹਿੱਤ ਅਸ਼ੀਖਵਾਉਣ ਵਾਲੀ ਕਾਂਗਰਸ ਨੇ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜੈਪੀਨ ਜੈਪਾਤ ਸਥਿਓ ਸਥਿਓ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ 2022 ਦੇ ਵਿੱਚ ਤੇ ਲੋਕਾਂ ਨੇ ਬਹੁਤ ਸੁਖ ਦਾ ਸਾਹ ਲਿਆ ਖਾਸ ਕਰਕੇ ਪੰਜਾਬ ਦੇ ਜਿਹੜੇ Dalit ਵਰਗ ਸੀਗਾ SC ਕਮਿਊਨਿਟੀ ਸੀਗੀ ਉਹਨਾਂ ਉਹਨਾਂ ਨੇ ਵੀ ਬਹੁਤ ਇਹਨੂੰ ਅਪਰੀਸ਼ੀਏਟ ਕੀਤਾ ਤੇ ਬਹੁਤ ਸਾਥ ਦਿੱਤਾ ਸਾਰੇ ਵਰਗਾਂ ਨੇ ਸਾਥ ਦਿੱਤਾ ਹੂੰ ਜਿਹੜੋ ਕਿਸੇ ਵੀ ਕਮਿਊਨਿਟੀ ਨੂੰ ਬਿਲਾਉਂ ਕਰਦਾ ਪਰ ਬਹੁਤ ਸਾਰੀਆਂ ਐਦਾਂ ਦੀਆਂ ਕਮੀਆਂ ਸੀ ਜੋ ਪਹਿਲਾਂ ਦੀਆਂ ਸਰਕਾਰਾਂ ਨੇ ਨਹੀਂ ਪੂਰੀਆਂ ਕੀਤੀਆਂ ਤਾਂ ਉਹ ਸਾਨੂੰ ਆਮ ਆਦਮੀ ਪਾਰਟੀ ਨੂੰ ਕਰਨ ਦਾ ਮੌਕਾ ਮਿਲਿਆ ਤੇ ਅਸੀਂ ਆਪਣੇ ਆਪ ਨੂੰ ਕੁਸ਼ਕਿਸਮਤ ਸਮਝਦੇ ਹਾਂ ਕਿ ਸਾਡੀ ਸਰਕਾਰ ਦੇ ਸਮੇਂ ਦੇ ਵਿੱਚ ਇਹ ਕੰਮ ਜਿਹੜਾ ਉਹ ਹੋਣ ਜਾ ਰਿਹਾ ਹੈ ਇਹ ਸਾਡੀ ਆਮ ਆਦਮੀ ਪਾਰਟੀ ਜੋ ਸਰਕਾਰ ਬਣੀ ਕਈ ਚੀਜ਼ਾਂ ਜਿਹੜੀਆਂ ਨੇ ਪੇਸ਼ ਕੀਤੀਆਂ ਹਨ ਸਾਡੇ ਸਾਹਮਣੇ ਜਦੋਂ ਅਸੀਂ ਚੋਣ ਜਿੱਤ ਕੇ ਆਏ ਤਾਂ ਅਸੀਂ ਸੋਚ ਲੈ ਕਿਤੇਲੇ ਦੋ ਤਸਵੀਰਾਂ ਦੀ ਸੋਚ ਜਿਹੜੀ ਅਸੀਂ ਉਹ ਹਮੇਸ਼ਾ ਅੱਗੇ ਰੱਖੀ ਸ਼ਹੀਦ ਭਿਜਾਦ ਜਮ ਸਰਦਾਰ ਭਗਤ ਸਿੰਘ ਜੀ ਤੇ ਸਾਡੇ ਬਾਬਾ ਸਾਹਿਬ ਅੰਬੇਦਕਰ ਸਾਹਿਬ ਜਿਨ੍ਹਾਂ ਨੇ ਕੱਲੀ ਜੰਨਤ ਦੀਪਮਨਾ ਕੇਟੇ ਆ ਉਹਨਾਂ ਇਹ ਦੋ ਜਿਹੜੇ ਸੋਚਾਂ ਦੀ ਧਾਰਨੀ ਸੀ ਅਸੀਂ ਸੱਕੇ ਜੀ ਆਪਣੇ ਹਰੇਕ ਦਫ਼ਤਰ ਦੇ ਵਿੱਚ ਇਹਨਾਂ ਦੀ ਫੋਟੋ ਲਾਈਆਂ ਹੋਈਆਂ ਨੇ ਉਹਦੇ 'ਚ ਸਰਕਾਰੀ ਦਫ਼ਤਰਾਂ 'ਚ ਹੀ ਆਰਡਰ ਹੈਗਾ ਕਿ ਫੋਟੋ ਲਾਉਣੀ ਆ ਤੇ ਨਹੀਂ ਤਾਂ ਹੁਣ ਤੱਕ ਮੁੱਖ ਮੰਤਰੀਆਂ ਦੀਆਂ ਫੋਟੋਆਂ ਜਿਵੇਂ ਸੀ ਕੇ ਜਮਾਲੂ ਕੋਈ ਵੀ ਲੱਗਿਆ ਇਹ ਪਰ ਅਸੀਂ ਇੱਕ ਸੋਚ ਲੈ ਕੇ ਚੱਲੇ ਆ ਇਸ ਕਰਕੇ ਅਸੀਂ ਇਹਨਾਂ ਦੀ ਫੋਟੋ ਜਿਹੜੀ ਆ ਉਹ ਹਰੇਕ ਪਾਸੇ ਲਾਉਨੇ ਆ ਤੋਂ ਪੰਜਾਬ ਸਰਕਾਰ ਵਿੱਚ ਜਿਹੜਾ ਅਸੀਂ ਪਹਿਲਾਂ ਸੋਚ ਕੇ ਢੱਲੇ ਸੀ ਅਜੂਸੇ ਤੇ ਕੰਮ ਦਾ ਜਿਹੜਾ ਪੇਸ਼ਟਾਚਾਰ ਦਾ ਖਾਤਮਾ ਉਹ ਅਸੀਂ ਜੂ ਕਰਾਂਗੇ ਤੇ ਉਹਦੇ ਵੱਲ ਕਦਮ ਵਧਿਆ ਹੋਇਆ ਹੈ ਉਹ ਜਦੋਂ ਭ੍ਰਿਸ਼ਟਾਚਾਰ ਦਾ ਖਾਤਮਾ ਹੋਊਗਾ ਤਾਂ ਆਮ ਲੋਕ ਜਿਹੜੇ ਨੇ ਗਰੀਬ ਲੋਕ ਜਿਹੜੇ ਨੇ ਦਬੇ ਕੁਚਲੇ ਲੋਕ ਜਿਹੜੇ ਨੇ ਉਹਨਾਂ ਨੂੰ ਤਾਂ ਹੀ ਪੋਸਟਾਂ ਮਿਲਣਗੀਆਂ ਤਾਂ ਹੀ ਉਹ ਉੱਚੀਆਂ ਪੋਸਟਾਂ ਤੇ ਜਾਣਗੇ ਨਹੀਂ ਤਾਂ ਜਿਵੇਂ ਪਹਿਲਾਂ ਚੱਲਦਾ ਆ ਰਿਹਾ ਉਹੋ ਜਿਹਾ ਦੇਸ਼ ਨੂੰ ਆਜ਼ਾਦ ਹੋਏ 75 ਸਾਲ ਹੋ ਗਏ ਪਰ ਜਿਹੜਿਆਂ ਦੇਸ਼ ਦੇ ਵਿੱਚ ਸਾਰੀਆਂ ਹਾਈ ਕੋਰਟਾਂ ਵਿੱਚ ਕਿਸੇ ਵੀ ਰਾਜ ਦੇ ਵਕੀਲਾਂ ਜਾਂ ਸਰਕਾਰੀ ਵਕੀਲਾਂ ਦੀ ਭਰਤੀ ਲਈ ਐਸਸੀਐਸਟੀ ਲਈ ਕੋਈ ਰਾਖਵਾਂ ਕਰਨੀ ਸੀ ਇਹ ਬਹੁਤ ਜ਼ਰੂਰੀ ਸੀਗਾ ਜਦੋਂ 2017 ਦੇ ਵਿੱਚ ਸਾਡੀ ਪਾਰਟੀ ਦੀ ਮੰਗ ਸੀ ਉਸ ਵੇਲੇ ਕਾਂਗਰਸ ਦੀ ਸਰਕਾਰ ਸੀ ਜਿਸ ਨੂੰ ਦੇਸ਼ ਵਿੱਚ ਦਲਤ ਵਿਰੋਧੀ ਪਾਰਟੀ ਵਜੋਂ ਵੀ ਜਾਣਿਆ ਜਾਂਦਾ ਹੈ ਕਿਉਂਕਿ ਉਹਨਾਂ ਨੇ ਖੇਡਾ ਕੁਝ ਨਹੀਂ ਗੱਲਾਂ ਜਿਹੜੀਆਂ ਨੇ ਉਹ ਕੀਤੀਆਂ ਨੇ ਜਿਸ ਨੇ ਹਮੇਸ਼ਾ ਗਲਤਾਂ ਦੇ ਵਿਰੁੱਧ ਫੈਸਲੇ ਲਈ ਸਾਡੀ 5 ਸਾਲ ਸਾਡੀ ਮੰਗ ਵਾਲ ਜਿਹੜਾ ਉਹ ਕੋਈ ਇਹਨਾਂ ਨੇ ਧਿਆਨ ਨਹੀਂ ਦਿੱਤਾ ਸਿਰਫ ਗੱਲਾਂ ਦੇ ਵਿੱਚ ਸਮਾਂ ਟਪਾਉਂਦੇ ਰਹੇ ਡੰਗ ਟਪਾਉ ਕੰਮ ਜਿਹੜਾ ਉਹ ਕਰਦੇ ਰਹੇ ਤੇ ਜਦੋਂ 2022 ਦੇ ਵਿੱਚ ਲੋਕਾਂ ਨੇ ਬਹੁਤ ਵੱਡਾ ਫਸਫਾ ਦਿੱਤਾ ਆਮ ਆਮੀ ਪਾਰਟੀ ਦੀ ਸਰਕਾਰ ਬਣੀ ਸਾਨੂੰ ਮੌਕਾ ਮਿਲਿਆ ਤੇ ਪੰਜਾਬ ਦੇ ਦੇ ਅਨੁਸੂਚਿਤ ਜਾਤੀਆਂ ਜਨ ਜਾਤੀਆਂ ਨਾਲ ਇੱਕ ਵੱਡਾ ਵਾਅਦਾ ਕੀਤਾ ਸੀ ਜਦੋਂ ਅਸੀਂ ਸੱਤਾ ਵਿੱਚ ਆਵਾਂਗੇ ਤੁਹਾਡੇ ਬੱਚਿਆਂ ਨੂੰ ਹਾਈ ਕੋਰਟ ਚ ਰਾਖਵਾ ਕਰਨ ਦੇਵਾਂਗੇ ਇਹ ਪਹਿਲਾਂ ਕੀਤਾ ਹੋਇਆ ਸੀਗਾ ਸੋ ਉਹਦੇ ਤਹਿਤ ਜਦੋਂ ਜੇਕਰ ਸਰਕਾਰੀ ਵਕੀਲਾਂ ਰਾਖਵਾ ਕਰਨ ਉਸ ਜਾਤੀਆਂ ਦਾ ਬੱਚਾ ਹਾਈ ਕੋਰਟ ਸੁਪਰੀਮ ਕੋਰਟ ਦਾ ਜਾਚ ਬਣ ਜਾਵੇ ਇਹ ਗੱਲ ਕਾਂਗਰਸ ਪਾਰਟੀ ਨੇ ਪਿਛਲੇ 75 ਸਾਲਾਂ ਤੱਕ ਨਹੀਂ ਕੀਤੀ ਸਿਰਫ ਅਮੇਦਕਰ ਸਾਹਿਬ ਦੇ ਨਾਂ ਤੇ ਦਲਤਾ ਦੇ ਨਾਂ ਤੇ ਜਿਹੜੀਆਂ ਉਹ ਵੋਟਾਂ ਲੈਂਦੇ ਰਹੇ ਪਰ ਉਹਨਾਂ ਨੇ ਕਦੇ ਵੀ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ ਕਦੇ ਉਹਨਾਂ ਨੇ ਇਸ ਵੱਲ ਦਾ ਜਿਹੜਾ ਸਮਰਥਨ ਨਹੀਂ ਦਿੱਤਾ ਸੋ ਮੈਂ ਇਸ ਕਰਕੇ ਤੁਹਾਨੂੰ ਦੱਸ ਰਿਹਾ ਮੇਰੇ ਕੋਲ ਪ੍ਰੋਪਰ ਡਾਟੇ ਨੇ ਪ੍ਰੋਪਰ ਅੰਕੜੇ ਤੇ ਅਸੀਂ ਗੱਲ ਕਰਦੇ ਹਾਂ ਕਿਸੇ ਨੇ ਕਦੇ ਨਹੀਂ ਸੋਚਿਆ ਕਿ ਦਲਤਾ ਦੇ ਬੱਚਿਆਂ ਨੂੰ ਚੰਗੇ ਪੜ੍ਹੇ ਲਿਖੇ ਨੇ ਉਹਨਾਂ ਨੂੰ ਹਾਈ ਕੋਰਟ ਕੋਟਾਂ ਦੇ ਵਿੱਚ ਵਕੀਲਾਂ ਦੇ ਉਹਦੇ ਵਿੱਚ ਇੱਕ ਤੇ ਰਾਖਵਾ ਕਰਨ ਜਿਹੜਾ ਦਿੱਤਾ ਜਾਵੇ ਸਿਰਫ ਆਮ ਆਦਮੀ ਪਾਰਟੀ ਸੋਚਿਆ ਜਦੋਂ ਸਾਡੀ ਸਰਕਾਰ ਬਣੀ ਸਾਡੇ ਰਾਸ਼ਟਰੀ ਕਨਵੀਨਰ ਅਨਵਿੰਦ ਕੇਜਰੀਵਾਲ ਜੀ ਦੇ ਪੰਜਾਬ ਦੇ ਮੁੱਖ ਮੰਤਰੀ ਨੇ ਤੁਰੰਤ ਹੁਕਮ ਦਿੱਤਾ ਜਿੱਥੇ ਵੀ ਸਰਕਾਰੀ ਵਕੀਲਾਂ ਦੀਆਂ ਸਾਮੀਆਂ ਖਾਸ ਕਰ ਹਾਈ ਕੋਰਟ ਵਿੱਚ ਤੇ ਜਲਦੀ ਹੀ ਪ੍ਰਬੰਧ ਕੀਤਾ ਜਾਵੇ ਇਸ ਗੱਲ ਨੂੰ ਧਿਆਨ ਦਾ ਦਿੱਤਾ ਜਾਵੇ ਕਿ ਜਦੋਂ ਹੀ ਸਰਕਾਰ ਬਣੀ ਰਾਸ਼ਟਰੀ ਕਨਵੀਨਰ ਅਨਵਿੰਦ ਕੇਜਰੀਵਾਲ ਜੀ ਤੇ ਪੰਜਾਬ ਦੇ ਮੁੱਖ ਮੰਤਰੀ ਤੋਂ ਅਤਮਾ ਜੀ ਤੁਰੰਤ ਹੁਕਮ ਦਿੱਤਾ ਕਿ ਸਰਕਾਰੀ ਵਕੀਲਾਂ ਦੀਆਂ ਸਾਮੀਆਂ ਖਾਸ ਕਰ ਹਾਈ ਕੋਰਟ ਵਿੱਚ ਉਥੇ ਜਲਦੀ ਪ੍ਰਬੰਧ ਕੀਤਾ ਜਾਵੇ ਅਸੀਂ ਜਦੋਂ 2017 ਵਿੱਚ ਕੋਚ ਦੇ ਲੈ ਕੇ ਆ ਉਸ ਵੇਲੇ ਅਸੀਂ ਪਹਿਲੀ ਵਾਰ 58 ਅਸਾਮੀਆਂ ਵਿੱਚ ਰੱਖਵੇਂ ਕਰਨ ਦੀ ਵਸਤਾ ਜਾਂਦੀ ਜਾਂਦੀ ਆ ਭਾਵੇਂ ਉਹ ਸੀਨੀਅਰ ਐਡਵੋਕੇਟ ਜਨਰਲ ਹੋ ਵਧੀਕ ਐਡਵੋਕੇਟ ਜਨਰਲ ਹੋ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਹੋ ਡਿਪਟੀ ਐਡਵੋਕੇਟ ਜਨਰਲ ਸਹਾਇਕ ਐਡਵੋਕੇਟ ਜਨਰਲ ਜਾਂ ਐਡਵੋਕੇਟ ਆਨ ਰਿਕਾਰਡ ਇਹ ਮੈਂ ਤਾਂ ਬੋਲ ਰਿਹਾ ਕਿਉਂਕਿ ਮੀਡੀਆ ਦੇ ਮਾਧਮ ਰਾਹੀਂ ਪਤਾ ਲੱਗ ਸਕੇ ਕਿ ਕਿਹੜੀਆਂ ਕਿਹੜੀਆਂ ਪੋਸਟਾਂ ਦੇ ਉੱਤੇ ਗੱਲ ਹੋ ਰਹੀ ਹੈ ਕਿਹਦੇ ਲਈ ਅਸੀਂ ਰੱਖਵਾ ਕਰਨ ਲੈ ਕੇ ਆਏ ਆ ਤੇ ਆਮ ਆਨਕ ਪਾਰਟੀ ਦੀ ਸਰਕਾਰ ਵੱਲੋਂ ਗਲਤਾ ਤੇ ਪੰਜੂ ਦੇ ਅਨੁਸੂਚੀ ਜਾਤੀਆਂ ਦੇ ਹੱਕ ਵਿੱਚ ਲਿਆ ਗਿਆ ਇੱਕ ਵੱਡਾ ਇਤਿਹਾਸਿਕ ਫੈਸਲਾ ਸਾਹਮਤ ਪਿਆ ਤੁਸੀਂ ਇੱਕ ਗੱਲ ਧਿਆਨ ਚ ਰੱਖਿਓ ਜਦੋਂ ਮੁੱਖ ਮੰਤਰੀ ਸਦਾ ਕੁਆਂਸੀ ਮਾਨ ਸਾਹਿਬ ਅਰਵਿੰਦ ਕੇਜਰੀਵਾਜੀ ਦੀ ਸੋਚ ਨੂੰ ਲੈ ਕੇ ਚੱਲਿਆ ਤਾਂ ਅਸੀਂ ਆਮ ਲੋਕਾਂ ਦੇ ਲਈ ਦਲ ਖਾਸ ਦਾ ਦਲ ਤਰਗਾਂ ਦੇ ਲਈ ਜਮ ਬਹੁਤ ਲੋੜਵੰਦਾਂ ਦੇ ਲਈ ਸਿਰ ਤੋਂ ਕੰਮ ਕਰਦੇ ਆ ਰਹੇ ਹਾਂ ਇਹਦੇ ਵਿੱਚ ਜਦੋਂ ਮਾਪਦੰਡੋਂ ਦੀ ਗੱਲ ਕਰਦੇ ਆ ਜਾਂ ਬੜਾ ਵੱਡਾ ਖਲਾਅ ਜਿਹੜਾ ਵਿੱਚ ਪਿਆ ਸੀ ਉਹ ਅਸੀਂ ਤੁਹਾਨੂੰ ਦੱਸਦੇ ਆ ਇਹ ਮਾਪਦੰਡ ਸੀ ਕਿ ਸੀਨੀਅਰ ਐਡਵੋਕੇਟ ਜਨਰਲ ਦੇ ਉਹਦੇ ਲਈ ਆਮਦਨ ਜਿਹੜੀ ਹੈ 20 ਲੱਖ ਰੁਪਏ ਸਾਲਾਨਾ ਹੋਣੀ ਚਾਹੀਦੀ ਸੀ ਜਿਹੜਾ ਪਹਿਲਾਂ ਰੱਖਿਆ ਗਿਆ ਸੀ ਇਸੇ ਤਰ੍ਹਾਂ ਐਡੀਸ਼ਨਲ ਐਡਵੋਕੇਟ ਜਨਰਲ ਲਈ 15 ਲੱਖ ਰੁਪਏ ਸੀਨੀਅਰ ਐਡਵੋਕੇਟ ਜਨਰਲ ਲਈ 10 ਲੱਖ ਰੁਪਏ ਡਿਪਟੀ ਐਡਵੋਕੇਟ ਜਨਰਲ ਲਈ 7 ਲੱਖ ਰੁਪਏ ਸਹਾਇਕ ਐਡਵੋਕੇਟ ਜਨਰਲ ਲਈ 3.5 ਲੱਖ ਰੁਪਏ ਅਤੇ ਐਡਵੋਕੇਟ ਔਨ ਰਿਕਾਰਡ ਲੇਕ ਕੁਝ ਵੀ ਨਹੀਂ ਹੋਣਾ ਚਾਹੀਦਾ ਇਹ ਸ਼ਰਤਾਂ 2017 ਦੇ ਐਕਟ ਵਿੱਚ ਸੀ ਜਦੋਂ ਅਸੀਂ ਭਾਰਤੀ ਪ੍ਰਿਕਿਆ ਦੇਖੀ ਸ਼ੁਰੂ ਕੀਤੀ ਉਹਨਾਂ 58 ਸਮੇ 15 ਅਸਾਮੀਆਂ ਖਾਲੀ ਸੀ ਅਸੀਂ ਦੇਖਿਆ ਖਾਲੀ ਕਿਉਂ ਹੈ ਇਸ ਕਰਕੇ ਤੇ ਕੰਮ ਕੀਤਾ ਗਿਆ 2017 ਵਿੱਚ ਜਿਹੜੇ ਆਮਦਨ ਕਰਦੇ ਮਾਪਦੰਡਾਂ ਅਨੁਸਾਰ ਯੋਗ ਉਮੀਦਵਾਰ ਨਹੀਂ ਮਿਲੇ ਇਸ ਕਰਕੇ ਉਹਨਾਂ ਨੇ ਕਿਹਾ ਗਿਆ ਇੱਕ ਇਤਿਹਾਸਕ ਫੈਸਲਾ ਹੈ ਕਿਉਂਕਿ ਅਸੀਂ ਸਾਰੀਆਂ ਆਮਦਨ ਦੀ ਸਥਿਤੀਆਂ ਤੇ ਬਹੁਤ ਖੋਜ ਕੀਤੀ ਆ ਉਸ ਤੋਂ ਬਾਅਦ ਜਿਹੜਾ ਫੈਸਲਾ ਆਇਆ ਖਾਸ ਕਰਕੇ ਆਮ ਸ਼੍ਰੇਣੀ ਦੇ ਇਸ ਫੈਸਲੇ ਕਰ ਇਹਨਾਂ ਬਚਨਾਂ ਨਾਲ ਸੁਣਨ ਦੀ ਲੋੜ ਹੈ ਜੋ ਸੀ ਐਮੈਂਡਮੈਂਟ ਕੀਤੀ ਆ ਇਸ ਫੈਸਲੇ ਕਾਰਨ ਅਨੁਸੂਚਿਤ ਜਾਤੀ ਅਨੁਸੂਚਿਤ ਜਨ ਜਾਤੀ ਅਤੇ ਸਾਰੇ ਉਮੀਦਵਾਰਾਂ ਦਾ ਆਮਦਨ ਕਰ ਅੱਧਾ ਹੋ ਜਾਵੇਗਾ ਯਾਨੀ ਕਿ 2 ਲੱਖ ਦੇ ਪ੍ਰਬੰਧ ਵਿੱਚ 10 ਲੱਖ ਰੁਪਏ 15 ਲੱਖ ਦੇ ਪ੍ਰਬੰਧ ਵਿੱਚ 7.5 ਲੱਖ ਰੁਪਏ 10 ਲੱਖ ਦੇ ਪ੍ਰਬੰਧ ਵਿੱਚ 5 ਲੱਖ ਰੁਪਏ 7 ਲੱਖ ਦੇ ਪ੍ਰਬੰਧ ਵਿੱਚ 3.5 ਲੱਖ ਰੁਪਏ ਸਾਡੇ 3.5 ਲੱਖ ਦੇ ਬਰਾਂ ਦੇ ਵਿੱਚ 1,75,000 ਰੁਪਏ ਅੱਜ ਅਸੀਂ ਇਸ ਮਾਮਲੇ ਵੱਡੀ ਢਿੱਲ ਦਿੱਤੀ ਹੈ ਜੋ 15 ਖਾਲੀ ਸਮਿਆਂ ਨੂੰ ਪਰਿਆ ਜਾ ਸਕੇ ਇਹ ਸਾਡੀ ਇਮਾਨਦਾਰ ਸਰਕਾਰ ਦੀ ਸੋਚ ਹੈ ਕਿ ਅਸੀਂ ਇਹਦੇ ਲਈ ਕੰਮ ਕਰਦਾ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ ਸलाम ਕਰਦਾ ਮੁੱਖ ਮੰਤਰੀ ਸਾਹਿਬ ਨੂੰ ਸਲਾਮ ਕਰਦਾ ਜਿਨ੍ਹਾਂ ਨੇ ਫਿਰ ਇੱਕ ਵਾਰ ਪੰਜਾਬ ਦੇ ਦਲਤਾਂ ਉਹਨਾਂ ਦੇ ਬੱਚਿਆਂ ਨੂੰ ਆਪਣਾ ਦਰਦ ਜਿਹੜਾ ਆ ਉਹਨਾਂ ਦਾ ਪੰਡਾਇਆ ਉਹਨਾਂ ਦੇ ਨਾਲ ਖੜੇ ਨੇ ਤੇ ਉਹਨਾਂ ਦਾ ਇਹ ਦਰਸਾਇਆ ਕਿ ਅਸੀਂ ਆਮ ਆਵੀ ਪਾਰਟੀ ਜਿਹੜੀ ਆ ਹਮੇਸ਼ਾ ਤੁਹਾਡੇ ਨਾਲ ਖੜੀ ਆ ਅਸੀਂ ਤੁਹਾਡੀ ਪੋਸਟ ਖਾਲੀ ਨਹੀਂ ਰਹਿਣ ਦਈਨਾ ਨਹੀਂ ਤਾਂ ਇੱਕ ਵੱਡਾ ਬੈਕਲੌਗ ਖਾਲੀ ਰਹੇਗਾ ਪਰ ਜਦੋਂ ਅਸੀਂ ਦੇਖਿਆ ਕਿ 15 ਪੋਸਟਾਂ ਖਾਲੀ ਹਨ ਤਾਂ ਅੱਜ ਮਾਬਦਨ ਲਈ ਅਤੇ ਘਟਾ ਦਿੱਤੇ ਗਏ ਅੱਜ ਪੰਜਾਬ ਦੇ ਸਾਰੇ ਦਲਤਾਂ ਨੂੰ ਵੱਡੀ ਰਾਤ ਮਿਲੀ ਹੈ ਉਹ ਸੂਚਿਤ ਜਾਤੀਆਂ ਐ ਜਾਂ ਜਾਤੀਆਂ ਤੇ ਆਲ ਵਾਲੇ ਵਕੀਲ ਵੀਰ ਯੂਗ ਬਣ ਗਏ ਹਨ ਕਿਉਂਕਿ ਇਹ ਬਹੁਤ ਘੱਟ ਆਮਦਨ ਹੈ ਹਰ ਵਕੀਲ ਇੰਨੀ ਕਮਾਈ ਕਰਦਾ ਹੈ ਅੱਜ ਇਸ ਵਿੱਚ ਇੱਕ ਵੱਡਾ ਬਦਲਾਅ ਜਿਹੜਾ ਉਹ ਦੇਖਣ ਨੂੰ ਮਿਲਿਆ ਵੱਡਾ ਬਦਲਾਅ ਆ ਇਹਦੇ ਨਾਲ ਨਾਲ ਮੈਂ ਸਮੂਹ ਪੰਜਾਬ ਵੱਲੋਂ ਸਮੂਹ ਵੀਰ ਭਾਈਚਾਰੇ ਵੱਲੋਂ ਜਿੰਨੇ ਵੀ ਇਹਦੇ ਬੈਨੇਫੀਸ਼ੀਅਰ ਹੋਣਗੇ ਸਾਰਿਆਂ ਵੱਲੋਂ ਸਾਡੇ ਰਾਸ਼ਟਰੀ ਕਨਵੀਨਰ ਕਨਵੀਨਰ ਅਰੋਨ ਕੇਜਰੀਵਾਲ ਜੀ ਅਤੇ ਮੁੱਖ ਪੰਜਾਬ ਦੇ ਮੁੱਖ ਮੰਤਰੀ ਭਵੰਤ ਸਿੰਘ ਮਾਨ ਸਾਹਿਬ ਦਾ ਦਾ ਲੋ ਧੰਨਵਾਦ ਕਰਦਾ ਹੈ ਕਿ ਉਹਨਾਂ ਨੇ ਮਾਪ ਜਨਾਂ ਦੇ ਵਿੱਚ ਕਿੜੀ ਤੇ ਲਾ ਉਦਿੱਤੀ ਹੈ ਆਮ ਆਮੀ ਪਾਰਟੀ ਦੀ ਸਰਕਾਰ ਮੁੱਖ ਮੰਤਰੀ ਸਰਦਾਰ ਪ੍ਰਵਾਨ ਸਿੰਘ ਮਾਨ ਸਾਹਿਬ ਦੀ ਸਰਕਾਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਲੈ ਕੇ ਚੱਲੇ ਆ ਪੂਰੇ ਦੇਸ਼ ਤੇ ਵੀ ਲੈ ਕੇ ਜਾਵਾਂਗੇ ਜੋ ਵੀ ਲੋਕਾਂ ਦੇ ਲਈ ਕਰਨਾ ਪਿਆ ਉਹ ਕਰਾਂਗੇ ਮੈਂ ਇਹ ਕਹਿਣ ਦੇ ਵਿੱਚ ਬੜਾ ਮਾਣ ਮਹਿਸੂਸ ਕਰਦਾ ਕਿ ਜੋ ਸਾਡੀ ਸਰਕਾਰ ਨੇ ਵਾਦਾ ਕੀਤਾ ਸੀ ਉਹ ਅਸੀਂ ਪਹਿਲਾਂ ਅਸੀਂ ਉਹ ਸਾਰੇ ਵਾਦੇ ਪੂਰੇ ਕਰ ਰਹੇ ਹਾਂ ਤੇ ਇਸ ਜੋ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਜੀ ਅੱਜ ਅਹਿਮ ਮੁੱਦੇ ਤੇ ਗੱਲ ਕੀਤੀ ਗਈ ਹੈ ਇਹ ਜਿਹੜੀ ਮੈਂ ਸਾਰਿਆਂ ਨੂੰ ਵਧਾਈ ਵੀ ਦਿੰਦਾ ਤੇ ਸਰਕਾਰ ਦਾ ਧੰਨਵਾਦ ਵੀ ਕਰਦਾ ਹਾਂ ਖਾਸ ਕਰ ਅਰਨ ਕੇਜਰੀਵਾਲ ਜੀ ਦਾ ਤੇ ਤੁਹਾਨੂੰ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਜੈ ਭੀਮ ਜੈ ਪਾਤ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਜ਼